ਤਿੰਨ, ਚਾਰ।
ਵੀਰੇ, ਆ ਕੀ ਕਰੀ ਜਾਂਦੇ ਹੋ?
ਬੰਦਾ ਪਤਲਾ ਕਰਦੇ ਆ ਬਾਈ ਕੁੜੀਏ।
ਇੰਨਾ ਮੋਟਾ ਬੰਦਾ, ਇਹ ਤਾਂ ਦੋ ਸਾਲ ਚ ਵੀ ਨਹੀਂ ਹੋਣਾ।
ਦੋ ਸਾਲ ਚ ਵੀ ਨਹੀਂ ਹੋਣਾ, ਫਿਰ ਹੋਊਗਾ ਕਿਵੇਂ?
ਅਸੀਂ ਇਹਨਾਂ ਨੂੰ ਤਿੰਨ ਚਾਰ ਦਿਨਾਂ ਚ ਪਤਲਾ ਹੋਣ ਲਾ ਦਾਂਗੇ।
ਤਿੰਨ ਚਾਰ ਦਿਨਾਂ ਚ?
ਹਾਂਜੀ।
ਕਿੱਥੇ ਜਾਣਾ ਪਊ?
ਆ ਜਾਓ ਫਿਰ ਬਠਿੰਡੇ।
ਬਠਿੰਡੇ?
ਹਾਂਜੀ।
ਚੱਲ ਫਿਰ ਚੱਲੀਏ।
ਆਜੋ ਵੀਰੇ, ਆਜੋ, ਜਲਦੀ ਆਜੋ, ਆਜੋ ਵੀਰੇ।
ਆ ਜਾਓ, ਆ ਜਾਓ।
ਮੈਂ ਅੰਕਲ ਦਾ ਵਜ਼ਨ ਘੱਟ ਕਰਨਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਹਾਂਜੀ, ਜ਼ਰੂਰ ਸਰ, ਤੁਹਾਡਾ ਇੱਕ ਮਹੀਨੇ ਦੇ ਵਿੱਚ ਆਪਾਂ ਤਿੰਨ ਤੋਂ ਦਸ ਕਿਲੋ ਤੱਕ ਵਜ਼ਨ ਘੱਟ ਕਰਾਂਗੇ, ਸਿਰਫ ਆਪਾਂ ਦੋ ਪ੍ਰੋਡਕਟ ਦੇ ਕੇ। ਇਹ ਨਾ ਹੀ ਤਾਂ ਕਿਸੇ ਤਰ੍ਹਾਂ ਦਾ ਕੋਈ ਨਿਊਟ੍ਰੀਸ਼ਨ ਹੈ, ਨਾ ਹੀ ਕੋਈ ਦਵਾਈ ਹੈ। ਆਪਣਾ ਇੱਕ ਨੈਚੁਰਲ ਜਿਹਾ ਜਿਹੜਾ ਤਿਆਰ ਕੀਤਾ ਗਿਆ ਹੈ। ਇਹ ਇੱਕ ਆਇਲ ਹੈ ਜਿਹੜਾ ਕਿ ਤੁਸੀਂ ਸਵੇਰ ਸ਼ਾਮ ਆਪਣੇ ਜਿੱਥੇ ਵੀ ਤੁਹਾਡੇ ਫੈਟ ਹੈਗੀ ਉੱਥੇ ਲਗਾਉਣਾ ਹੈ, ਤੇ ਇਹ ਇੱਕ ਡਰਿੰਕ ਹੈਗੀ ਹੈ, ਇਹਨੂੰ ਪਾਣੀ ਦੇ ਵਿੱਚ ਮਿਕਸ ਕਰਕੇ ਗੁਨਗੁਨੇ ਪਾਣੀ ਦੇ ਵਿੱਚ ਤੁਸੀਂ ਲੈਣਾ ਸਵੇਰ ਸ਼ਾਮ, ਤੇ ਪਹਿਲੇ ਪੰਜ ਦਿਨਾਂ ਦੇ ਵਿੱਚ ਹੀ ਸਰ ਤੁਹਾਡਾ weight ਜ਼ਰੂਰ ਘੱਟ ਹੋਊਗਾ ਵਿਦ ਗਰੰਟੀ ਦੇ ਨਾਲ ਇੱਕ ਸੌ ਇੱਕ ਪਰਸੈਂਟ।
ਮਹੀਨੇ ਚ ਕਿੰਨਾ ਕੁ ਵਜਨ ਘਟ ਸਕਦਾ ਜੀ ਇਹਦੇ ਨਾਲ?
ਸਰ, ਤਿੰਨ ਤੋਂ ਦਸ ਕਿਲੋ।
ਤਿੰਨ ਤੋਂ ਦਸ ਕਿਲੋ।
ਹਾਂਜੀ, ਆਰਾਮ ਨਾਲ ਵਜ਼ਨ ਘੱਟ ਹੋਏਗਾ, ਨਾ ਹੀ ਤੁਹਾਨੂੰ ਕੁਝ ਜ਼ਿਆਦਾ ਖਾਣ ਪੀਣ ਚੇਂਜ ਕਰਨ ਦੀ ਜ਼ਰੂਰਤ ਹੈ। ਤੁਸੀਂ ਜੋ ਤੁਹਾਡੇ ਘਰ ਦੇ ਵਿੱਚ ਬਣ ਰਿਹਾ, ਤੁਸੀਂ ਖਾ ਪੀ ਸਕਦੇ ਹੋ।
ਇੱਕ ਗੱਲ ਹੋਰ ਹੈ ਜੀ, ਜੇ ਵਜਨ ਨਾ ਘਟੇ ਭਾਵੇਂ ਅਗਲਾ ਪੈਸੇ ਲਾ ਦੇ।
ਨਹੀਂ ਸਰ, ਇਦਾਂ ਅੱਜ ਤੱਕ ਕੋਈ ਨਹੀਂ ਹੋਇਆ ਰਿਜ਼ਲਟ ਵੀ ਨਾ ਵਜ਼ਨ ਘਟਿਆ ਹੋਵੇ। ਤੁਹਾਡਾ ਇੱਕ ਸੌ ਇੱਕ ਪਰਸੈਂਟ ਘਟੇਗਾ, ਬਟ ਉਹਦੇ ਲਈ ਜਿਵੇਂ ਤੁਹਾਨੂੰ ਅਸੀਂ ਗਾਈਡ ਕਰਦੇ ਆ, ਕਿਉਂਕਿ ਆਪਣੇ ਦੋਵੇਂ ਹੀ ਪ੍ਰੋਡਕਟ ਜਿਹੜੇ ਗਵਰਨਮੈਂਟ ਤੋਂ ਅਪਰੂਵਲ ਹੈਗੇ ਆ, ਤੇ ਤੁਹਾਡਾ ਵਜ਼ਨ ਜ਼ਰੂਰ ਘਟੇਗਾ।
ਹੂੰ ਹੂੰ ਠੀਕ ਹੈ ਜੀ।
ਤੇ ਜਿਹੜੀ ਗੱਲ ਰਹੀ ਤੁਹਾਡੇ ਪੈਸੇ ਲਾਉਣ ਦੀ, ਜੇ ਤੁਹਾਡਾ ਪੰਜ ਦਿਨ ਸਾਡੇ ਅਕੋਰਡਿੰਗ ਚੱਲ ਕੇ ਨਹੀਂ ਵਜ਼ਨ ਘਟਦਾ, ਤਾਂ ਤੁਹਾਨੂੰ ਫੁੱਲ ਮਨੀ ਬੈਕ ਦੀ ਵੀ ਗਾਰੰਟੀ ਦਿੱਤੀ ਜਾਏਗੀ।
ਹੂੰ ਠੀਕ ਹੈ। ਇਹ ਆਪਾਂ ਪਾਰਸਲ ਕਰ ਦਾਂਗੇ ਜੇ ਮੰਗਵਾਉਣਾ ਹੋਵੇ ਕਿਸੇ ਨੇ?
ਹਾਂਜੀ ਸਰ, ਤੁਹਾਡਾ ਇਹ ਪਾਰਸਲ ਵੀ ਕੀਤਾ ਜਾਂਦਾ ਹੈ, ਤੁਹਾਡੇ ਘਰ ਵੀ ਪਹੁੰਚਾ ਦਿੱਤਾ ਜਾਂਦਾ, ਤੁਸੀਂ ਸਾਡੇ ਬਠਿੰਡੇ ਆਫਿਸ ਦੇ ਵਿੱਚ ਆ ਕੇ।
ਆ ਸਕਦੇ ਹੋਗੇ ਤੁਸੀਂ ਇਹ ਚੀਜ਼ ਬਠਿੰਡੇ ਆ ਸਕਦੇ ਹੋ। ਬਠਿੰਡੇ ਕਿੱਥੇ ਆਉਣਾ ਪਊਗਾ?
ਸਰ, ਬਠਿੰਡੇ ਆਪਣੇ ਬੀਬੀ ਵਾਲਾ ਚੌਂਕ ਹੈਗਾ, ਅਤਿਥੀ ਪਲਾਜ਼ਾ ਦੇ ਨੀਅਰ।
ਸੋ ਇੱਥੇ ਆ ਸਕਦੇ ਹੋ, ਬਾਕੀ ਸਕਰੀਨ ਤੇ ਨੰਬਰ ਨੇਗੇ, ਗੱਲਬਾਤ ਕਰਕੇ ਤੁਸੀਂ ਆ ਸਕਦੇ ਹੋ, ਪ੍ਰੋਡਕਟ ਵੀ ਮੰਗਵਾ ਸਕਦੇ ਹੋ। ਬਹੁਤ ਸੋਹਣਾ ਕੰਮ ਹੈਗਾ। ਧੰਨਵਾਦ।